ਜੀ ਗੁਰਮੁਖ ਜੀ, ਹੁਣ ਆਪਾਂ ਰੁਖ ਕਰਦੇ ਹਾਂ ਅਗਲੀ ਖਬਰ ਵੱਲ। ਉਹ ਵੀ ਕਾਫੀ ਅਹਿਮ ਜਿਹੜੀ ਆ ਉਹ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਨਰਾਇਣ ਸਿੰਘ ਚੌੜਾ ਹੁਣਾਂ ਦਾ ਜਿਹੜਾ ਮਾਮਲਾ ਆ, ਉਸ ਮਾਮਲੇ ਨੂੰ ਸਿੱਖ ਜਥੇਬੰਦੀਆਂ ਕਿਵੇਂ ਵੇਖਦੀਆਂ ਤੇ ਕਿਹੜਾ ਨਵਾਂ ਫੈਸਲਾ ਲਿਆ ਉਹਨਾਂ ਨੇ ਇਸ ਮਾਮਲੇ ਦੇ ਸੰਬੰਧੀ, ਤੇ ਤੁਹਾਨੂੰ ਕੀ ਲੱਗਦਾ ਆ ਤੁਹਾਡੇ ਨਜ਼ਰੀਏ ਦੇ ਨਾਲ ਇਹ ਮਾਮਲਾ ਕਿਸ ਪਾਸੇ ਵੱਲ ਮੋੜ ਲੈ ਰਿਹਾ ਆ? ਜੀ
ਪਰਮਿੰਦਰ ਜੀ, ਜਿੱਦਣ ਇਹ ਘਟਨਾ ਹੋਈ ਸੀ ਦਸੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ, ਭਾਵ ਉਹਨਾਂ ਵੱਲੋਂ ਹਮਲਾ ਕੀਤਾ ਗਿਆ ਸੀ ਸੁਖਬੀਰ ਸਿੰਘ ਬਾਦਲ ਹੋਣਾ ਦੇ ਉੱਪਰ, ਉਦੋਂ ਜਦੋਂ ਉੱਥੇ ਉਹ ਸੇਵਾ ਨਿਭਾ ਰਹੇ ਸੀ ਜਿਹੜੀ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਲਾਈ ਗਈ ਸੀ। ਤਾਂ ਉਦੋਂ ਇੱਕ ਵਾਰੀ ਸਾਰੀਆਂ ਸੰਗਤਾਂ ਨੇ ਇਹ ਗੱਲ ਕਹੀ ਸੀ ਕਿ ਏਦਾਂ ਨਹੀਂ ਸੀ ਹੋਣਾ ਚਾਹੀਦਾ, ਕਿ ਇਹ ਸਮਾਂ ਗਲਤ ਸੀਗਾ, ਥਾਂ ਗਲਤ ਸੀਗੀ।
ਜੀ
ਤੇ ਪਰ ਨਰਾਇਣ ਸਿੰਘ ਚੌੜਾ ਜਿਹੜੇ ਕਿ ਲੰਮੇ ਸਮੇਂ ਤੋਂ ਸਿੱਖ ਸਫਾਂ ਦੇ ਵਿੱਚ ਖਾੜਕੂਆਂ ਦਰਮਿਆਨ, ਮੈਂ ਪਹਿਲਾਂ ਵੀ ਦੱਸਿਆ ਆ ਕਿ ਉਹਨਾਂ ਦਾ ਸਿੱਖ ਜਥੇਬੰਦੀਆਂ ਦੇ ਵਿੱਚ ਜਾਂ ਸਿੱਖ ਭਾਈਚਾਰੇ ਦੇ ਇੱਕ ਵੱਡੇ ਹਿੱਸੇ 'ਚ ਆਪਣਾ ਆਧਾਰ ਹੈਗਾ ਜੀ। ਠੀਕ ਹੈ ਜੀ। ਹੁਣ ਹੋਇਆ ਕਿ ਉਸ ਤੋਂ ਬਾਅਦ ਜਦੋਂ ਹਮਲਾ ਹੋ ਗਿਆ, ਉਹਨਾਂ ਦੀ ਗ੍ਰਿਫਤਾਰੀ ਹੋ ਗਈ, ਇੱਕ ਪੁਲਿਸ ਕੇਸ ਸੀਗਾ, ਪੁਲਿਸ ਕੋਲ ਚਲੇ ਗਿਆ। ਲੇਕਿਨ ਇੱਕ ਅਜੀਬ ਤਰ੍ਹਾਂ ਦੀ ਜਿਹੜੀ ਸੀ ਅਕਾਲੀ ਦਲ ਨਾਲ ਸੰਬੰਧਿਤ ਤੇ ਸ਼੍ਰੋਮਣੀ ਕਮੇਟੀ ਦੇ ਕੁਝ ਮੈਂਬਰਾਂ ਵੱਲੋਂ ਇਹ ਮੰਗ ਉਠਾਉਣੀ ਸ਼ੁਰੂ ਕਰ ਦਿੱਤੀ ਕਿ ਉਹਨਾਂ ਨੂੰ ਪੰਥ ਚੋਂ ਛੇਕਣਾ ਚਾਹੀਦਾ। ਇਹਦੇ ਲਈ ਬਕਾਇਦਾ ਸ਼੍ਰੋਮਣੀ ਕਮੇਟੀ ਦੀ ਮੀਟਿੰਗ ਵੀ ਹੋ ਗਈ ਜੀ, ਜਿਹਦੇ ਵਿੱਚ ਇਹ ਮੰਗ ਉਠਾਈ ਜਾਣ ਲੱਗੀ ਕਿ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਿਆ ਜਾਣਾ ਚਾਹੀਦਾ। ਜਦੋਂ ਇਹ ਖਬਰਾਂ ਸਾਹਮਣੇ ਆਈਆਂ ਤਾਂ ਇੱਕ ਮਸਲਾ ਹੋਰ ਵੀ ਸੀ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਪਠਾਨਕੋਟ ਤੋਂ ਆਗੂ ਸੀ, ਜਿਨ੍ਹਾਂ ਨੇ ਜਦੋਂ ਉਹਨਾਂ ਦੀ ਗ੍ਰਿਫਤਾਰੀ ਵੀ ਹੋ ਗਈ ਸੀ, ਈਵਨ ਪੁਲਿਸ ਜਾ ਕੇ ਲੈ ਕੇ ਜਾ ਰਹੀ ਸੀ, ਉਹਨਾਂ ਦੀ ਦਸਤਾਰ ਜਿਹੜੀ ਸੀ ਜਾਣ ਬੁੱਝ ਕੇ ਉਤਾਰੀ ਗਈ ਸੀ। ਠੀਕ ਹੈ ਜੀ। ਸੋ ਇਹ ਮਾਮਲੇ ਦੋਵੇਂ ਪੈਰਲਲ ਜਦੋਂ ਉੱਠੇ ਤਾਂ ਉਹਦੇ ਖਿਲਾਫ ਕਈ ਜਥੇਬੰਦੀਆਂ, ਜਿਹਦੇ ਵਿੱਚ ਦਲ ਖਾਲਸਾ ਮੁੱਖ ਤੌਰ ਤੇ ਆਪਾਂ ਕਹਿ ਸਕਦੇ ਹਾਂ, shiromani akali dal ਅੰਮ੍ਰਿਤਸਰ ਹੈਗਾ, ਤਾਂ ਕੋਈ ਸਰਬੱਤ ਖਾਲਸਾ ਵੱਲੋਂ ਥਾਪੇ ਗਏ ਜਥੇਦਾਰ।
ਜੀ
ਇਹ ਹੁਣ ਇਹਦੇ ਸਬੰਧ ਵਿੱਚ ਦਲ ਖਾਲਸਾ ਨੇ ਬਕਾਇਦਾ ਕਾਨਫਰੰਸ ਕੀਤੀ ਸੀਗੀ ਜੀ, ਕਨਵੈਨਸ਼ਨ ਕੀਤੀ ਸੀ, ਜਿਹਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਇੱਦਾਂ ਦੀ ਗਲਤੀ ਬਿਲਕੁਲ ਨਾ ਕੀਤੀ ਜਾਵੇ। ਤਾਂ ਹੁਣ ਅੱਜ ਦੁਬਾਰਾ ਜਿਹੜੇ ਧਿਆਨ ਸਿੰਘ ਮੰਡ ਆ, ਜਿਨ੍ਹਾਂ ਨੂੰ ਸਰਬੱਤ ਖਾਲਸਾ ਵਿੱਚ ਜਥੇਦਾਰ ਥਾਪਿਆ ਗਿਆ ਸੀ, ਕਾਰਜਕਾਰੀ ਜਥੇਦਾਰ, ਉਹਨਾਂ ਦੀ ਅਗਵਾਈ ਦੇ ਵਿੱਚ ਕੋਈ ਜਥੇਬੰਦੀਆਂ ਇਕੱਠੀਆਂ ਹੋਈਆਂ ਸ੍ਰੀ ਅਕਾਲ ਤਖਤ ਦੇ ਸਾਹਮਣੇ। ਤਾਂ ਉਸ ਮੌਕੇ ਦੇ ਉੱਪਰ ਅੱਜ ਇਹ ਐਲਾਨ ਕਰ ਦਿੱਤਾ ਗਿਆ ਕਿ ਉਹਨਾਂ ਨੂੰ ਫਖਰੇ ਕੌਮ ਦਾ ਜਿਹੜਾ ਅਵਾਰਡ ਦਿੱਤਾ ਜਾਊਗਾ ਨਰਾਇਣ ਸਿੰਘ ਚੌੜਾ ਹੋਣਾ ਨੂੰ। ਸੋ ਇੱਥੋਂ ਇਹਨਾਂ ਘਟਨਾਵਾਂ ਤੋਂ ਇਹ ਲੱਗਦਾ ਕਿ ਇੱਕ ਜਿਹੜਾ ਧਾਰਮਿਕ ਦ੍ਰਿਸ਼ਟੀਕੋਣ ਦਾ ਟਕਰਾਅ ਆ ਉਹ ਪੈਦਾ ਹੋ ਗਿਆ, ਸਿਰਫ ਤੇ ਸਿਰਫ ਇਸ ਕਰਕੇ।
ਜੀ
ਤੇ ਜੇ ਇਸ ਘਟਨਾ ਨੂੰ ਘਟਨਾ ਵਜੋਂ ਰਹਿਣ ਦਿੱਤਾ ਜਾਂਦਾ ਤਾਂ ਕਾਨੂੰਨੀ ਦਾਇਰੇ 'ਚ ਰਹਿਣ ਦਿੱਤਾ ਜਾਂਦਾ ਤੇ ਵਧੀਆ ਗੱਲ ਸੀ, ਪਰ ਜਦੋਂ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਅਕਾਲੀ ਦਲ ਦੇ ਕੁਝ ਆਗੂਆਂ ਵੱਲੋਂ ਉਹਨਾਂ ਨੂੰ ਪੰਥ ਚੋਂ ਛੇਕਣ ਦੀਆਂ ਗੱਲਾਂ ਬਾਤਾਂ ਹੋਈਆਂ ਤਾਂ ਉਹਨਾਂ ਤੋਂ ਬਾਅਦ ਬਰਾਬਰ ਜਿਹੜੀਆਂ ਜਥੇਬੰਦੀਆਂ, ਖਾਸ ਕਰਕੇ ਕੁਝ ਬਾਹਰ ਵਿਦੇਸ਼ਾਂ ਦੀਆਂ ਜਥੇਬੰਦੀਆਂ ਜਿਹੜੀਆਂ ਸੀ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਉੱਪਰ ਸਵਾਲ ਉਠਾਉਣੇ ਸ਼ੁਰੂ ਕਰ ਦਿੱਤੇ ਆ ਕਿ ਇੱਦਾਂ ਦੀ ਕਾਰਵਾਈ ਬਿਲਕੁਲ ਨਹੀਂ ਹੋਣੀ, ਜੇ ਇੱਦਾਂ ਹੋਇਆ ਤੇ ਇੱਕ ਲੰਬਾ ਪਾੜਾ ਦੁਬਾਰਾ ਸ਼ੁਰੂ ਹੋ ਜਾਊਗਾ ਜੀ।